ਕਿ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਸ ਤੋਂ ਪਹਿਲਾਂ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆਫਿਸ ਦੇ ਵਿੱਚ ਹੀ। ਔਰ ਉਹਨੇ ਲੜਕਾ ਹੈ ਓਂਕਾਰ ਸਿੰਘ, ਉਹਦੇ ਖਿਲਾਫ ਸਾਰਾ ਉਹ ਉਹਨੇ ਬਿਆਨ ਦਿੱਤੇ ਨੇ ਕਿ ਮੇਰੇ ਨਾਲ ਉਹਦੀ ਵੈਰੀਫਿਕੇਸ਼ਨ ਕਿਸੇ ਨੇ ਵੀ ਨਹੀਂ ਕਰੀ। ਬੈਕਗ੍ਰਾਉਂਡ ਵੈਰੀਫਿਕੇਸ਼ਨ ਕਿਸੇ ਵੀ ਨਿਊਜ਼ ਚੈਨਲ ਨੇ ਨਾ ਕਿਸੇ ਪੁਲਿਸ ਡਿਪਾਰਟਮੈਂਟ ਨੇ ਕੀਤੀ ਹੈ ਕਿ ਉਹਦੀ ਬੈਕਗ੍ਰਾਉਂਡ ਰਿਐਲਿਟੀ ਕੀ ਹੈ। ਸੋ ਅਸੀਂ ਉਹਦੇ ਰਿਗਾਰਡਿੰਗ ਇਹ ਸਾਰੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਇਹ ਲੜਕੇ ਦੇ ਫਾਦਰ ਨੇ ਮਨਜੀਤ ਸਿੰਘ ਜੀ, ਲੜਕੇ ਦਾ ਨਾਮ ਓਂਕਾਰ ਸਿੰਘ ਹੈ, ਜਿਹਦੇ ਖਿਲਾਫ ਕੰਪਲੇਂਟ ਸੀਗੀ ਔਰ ਜਿਹਦੇ ਉੱਪਰ ਸਾਰਾ ਕੇਸ ਹੈ।
ਇਹ ਸਾਰਾ ਮਸਲਾ ਹੈ।
ਲੜਕੀ ਹੈ, ਸੋਸ਼ਲ ਮੀਡੀਆ ਤੇ ਮਿਲਦੀ ਹੈ ਔਰ ਲੜਕੀ ਕਹਿੰਦੀ ਹੈ ਜੀ ਮੈਨੂੰ ਉਹਦੀ ਜੋ ਕੰਪਲੇਂਟ ਹੈ, ਲੜਕੀ ਆਪਣੀ ਕੰਪਲੇਂਟ 'ਚ ਬੋਲ ਰਹੀ ਹੈ ਕਿ ਮੈਨੂੰ ਇਹਨੇ ਗਲਤ ਮੈਸੇਜ ਕੀਤੇ ਹੈ। ਨਾਲ ਉਹ ਲੜਕੀ ਮਿਲੀ ਵੀ ਹੈ, ਹੋਟਲ 'ਚ ਵੀ ਰੁਕੀ ਹੈ। ਉਸ ਤੋਂ ਬਾਅਦ ਉਹਨੂੰ ਕਹਿੰਦੀ ਹੈ ਕਿ ਮੇਰੇ ਨਾਲ ਮੱਧ ਪ੍ਰਦੇਸ਼ ਚੱਲ, ਅਗਰ ਲੜਕੇ ਨੇ ਮਨਾ ਕੀਤਾ ਹੈ ਤਾਂ ਜਾਂ ਤਾਂ ਮੇਰੇ ਨਾਲ ਵਿਆਹ ਕਰਾਓ, ਨਹੀਂ ਤਾਂ ਮੇਰੇ ਨਾਲ ਨੈਗੋਸ਼ੀਏਟ ਕਰੋ। ਅਸੀਂ ਨੈਗੋਸ਼ੀਏਟ ਕਰਨ ਦੀ ਬਜਾਏ ਉਹਦੇ ਨਾਲ ਵਿਆਹ ਕਰਵਾ ਲਿਆ ਗਿਆ ਐਂਡ then Shri tried ਕਿ ਹੁਣ ਫਿਰ ਉਹਨੇ ਚਾਰ ਸੌ ਅਠਾਨਵੇਂ ਦਾ ਪਰਚਾ ਪਾਤਾ ਪੂਰੀ ਫੈਮਿਲੀ ਦਾ ਨਾਮ ਲਿਖਾ ਕੇ, ਹਾਲਾਂਕਿ ਕਦੀ ਉਹ ਫੈਮਿਲੀ ਨੂੰ ਮਿਲੀ ਵੀ ਨਹੀਂ ਹੈ, ਉਸ ਫੈਮਿਲੀ ਨਾਲ ਕਦੀ ਉਹਦੀ ਮੁਲਾਕਾਤ ਨਹੀਂ ਹੋਈ, ਨਾ ਉਹਨੂੰ ਪਤਾ ਹੈ ਫੈਮਿਲੀ ਕਿੱਥੇ ਰਹਿੰਦੇ ਨੇ, ਕੌਣ ਹੈ। ਬਿਲਕੁਲ ਸਰ ਰਿਹਾ ਹੋਏਗਾ, ਫॉर ਸ਼ੋਰ ਰਿਹਾ ਹੋਏਗਾ, ਤਾਂ ਹੀ ਤਾਂ ਕੇਸ ਬਣਿਆ। ਬਟ the thing is ਕਿ ਮੱਧ ਪ੍ਰਦੇਸ਼ ਤੋਂ ਉਹ ਚੱਲ ਕੇ ਆਈ ਹੈ, ਲੜਕਾ ਅੰਮ੍ਰਿਤਸਰ ਤੋਂ ਨਹੀਂ ਗਿਆ।
ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰੇ ਦੇ ਘਰ ਤਬਾਹ ਹੁੰਦੇ। ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ, ਇਹ ਵੀਡੀਓ ਬਣਾਉਣ ਦਾ ਮੈਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ, ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਕੀਤੀ ਨਹੀਂ, ਫਿਰ ਉਹਨੇ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ, ਇਹਨੇ ਅੱਗੋਂ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ। ਫਿਰ ਉਹਨੇ ਆਪਣੀਆਂ ਨਿਊ ਫੋਟੋਆਂ ਅਬ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ। ਅੱਗੇ ਫਸਟ ਈਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ
ਹੂੰ ਤੇ ਹੁਣ ਹੂੰ
ਚੌਵੀ ਪੱਚੀ ਸਾਲ ਤੋਂ ਬਾਅਦ।
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੀ ਇਸ ਤਰ੍ਹਾਂ ਗੱਲਬਾਤ ਚੱਲਣ?
ਨਹੀਂ, ਕੁਝ ਨਹੀਂ ਪਤਾ ਲੱਗਾ। ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੌਕੇ ਕੋਲ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ ਤੇ ਰੇਪ ਦਾ।
ਕਰ ਲਓ ਸਟੈਂਡ ਸਰ। ਹਾਂਜੀ ਹਾਂਜੀ।
ਦੇਖੋ, ਪੰਜਾਬ ਦੇ ਵਿੱਚ ਸਰ ਉਹਦੇ ਕੁੜੀ ਵੱਲੋਂ ਦੋ ਐਫ ਆਈ ਆਰ ਨੇ, ਇੱਕ ਅਬੋਹਰ ਦੇ ਵਿੱਚ ਐਫ ਆਈ ਆਰ ਹੈ ਸੇਮ ਤਿੰਨ ਸੌ ਛਿਹੱਤਰ ਦੀ, ਇੱਕ ਅੰਮ੍ਰਿਤਸਰ ਦੇ ਵਿੱਚ। ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ ਐਫ ਆਈ ਆਰ ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ। ਔਰ ਚੌਵੀ ਸਾਲ ਦੀ ਕੁੜੀ ਮੈਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਚਲੋ ਮੈਂ ਮੱਧ ਪ੍ਰਦੇਸ਼ ਤੋਂ ਅਬੋਹਰ ਜਾ ਰਹੀ ਹਾਂ ਵਿਆਹ ਕਰਾਉਣ। ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ 'ਚ ਲਿਖੀ ਹੈ ਜੀ ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ, ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ, ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ। ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਾਹੀਂ, ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ? ਇੱਕ ਸਿਆਣੀ ਕੁੜੀ, ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ, ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ, ਬਲੌਕ ਕਰਨ ਦੇ ਬਾਅਦ ਦੀ ਗੱਲ ਹੈ। ਤਾਂ ਉਹ ਇੱਥੋਂ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ। ਇੰਨਾ ਪ੍ਰੈਸ਼ਰ ਕਰਤਾ ਉਹਨੂੰ ਚੌਵੀ ਸਾਲ ਦੀ ਕੁੜੀ ਨੂੰ, ਇੰਨੀ ਸਿਆਣੀ ਕੁੜੀ ਨੂੰ, ਉੱਨੀ ਸਾਲ ਦੇ ਬੱਚੇ ਨੇ।
ਕੀ ਲੱਗਦਾ ਕਿ ਇੱਕ ਸੁਸਾਈਡ ਦਾ ਥ੍ਰੈਟ ਦੇਣਾ ਵੀ ਇੱਕ ਅਫੈਂਸ ਹੈ? ਕੀ ਲੱਗਦਾ ਕਿ ਉੱਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ?
ਸਰ, ਅਸੀਂ ਤਿੰਨ ਸੌ ਨੌਂ ਦੀ ਐਫ ਆਈ ਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ? ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ, ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਅਸੀਂ ਕੋਈ ਵੀ ਐਫ ਆਈ ਆਰ ਕਰਵਾ ਰਹੇ ਹਾਂ, ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ, ਕੋਈ ਐਕਸ਼ਨ ਨਹੀਂ ਹੈ। ਇਹਦਾ ਇੱਦਾਂ ਕਿਉਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ।
ਕੀ ਲੱਗਦਾ ਬੀਇੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ ਕਿ ਕੁਝ?
ਸਰ, ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ, ਡੈਫੀਨਿਟਲੀ ਕੀਤਾ ਜਾ ਰਿਹਾ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ ਐਫ ਆਈ ਆਰ ਸਿੰਪਲ ਤਰੀਕੇ ਨਾਲ, ਅਗਰ ਆਮ ਬੰਦਾ ਉਹਦੀ F I R F I R ਪੜ੍ਹੋਗੇ ਤਾਂ ਉਹਦੀ ਐਫ ਆਈ ਆਰ 'ਚ ਕੋਈ ਫੈਕਟ ਹੀ ਨਹੀਂ ਹੈ, ਕੋਈ ਫੈਕਟ ਹੀ ਨਹੀਂ ਹੈ ਕਿ ਹਾਂ, ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ, ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਬਿਹਾਫ ਤੇ ਮੈਰਿਜ ਕਰਵਾਉਣ ਆ ਗਈ।
ਹੂੰ ਹੂੰ ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਬਤ ਸੂਚਿਤ ਰਹਿਣਾ ਚਾਹੀਦਾ ਕਿ ਇਨ ਫਿਊਚਰ ਉਹਨਾਂ ਨਾਲ?
ਕਮਾਲ ਹੈ ਯਾਰ। ਸਰ, ਇਹ ਮੇਰੀ ਤੁਹਾਡੇ ਮੀਡੀਆ ਰਾਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ। ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ, ਕੁੜੀਆਂ ਦੀ ਵੀ ਗੱਲ ਕਰਦਾ, ਚਾਹੇ ਮੁੰਡੇ ਚਾਹੇ ਕੁੜੀਆਂ, ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਊਮਿਲੇਟ ਕਰ ਰਿਹਾ, ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ। ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ।
ਓਕੇ।
ਸਿੰਘ ਓਂਕਾਰ ਦਾ ਫਾਦਰ। ਮੈਂ ਤੁਹਾਡੇ ਅੱਗੇ ਇਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ, ਇਹ ਸਾਡੇ ਲੜਕੇ ਦੀ ਏਜ ਹੈਗੀ ਉੱਨੀ ਸਾਲ ਦੀ ਤੇ ਜਿਹੜਾ ਅਬੋਹਰ ਉਹਨੇ ਕੇਸ ਕੀਤਾ ਸੀ, ਉਹ ਲੜਕੇ ਦੀ ਸਤਾਰਾਂ ਸਾਲ ਸੀ। ਇਹ ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਹੈ ਇੰਸਟਾਗ੍ਰਾਮ ਤੇ ਜਾਂ ਪਬਜੀ ਗੇਮ ਖੇਡਦੇ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ।
ਇਹ ਕੀ
ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ, ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ।
ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀਗੇ ਆਪਸ? ਕੁਝ ਹੈ ਜੀ ਆਈਡੀਆ?
ਇੰਸਟਾਗ੍ਰਾਮ ਤੇ ਮਿਲੇ
ਇੰਸਟਾਗ੍ਰਾਮ ਤੇ ਮਿਲੇ ਜੀ।
ਇੰਸਟਾਗ੍ਰਾਮ ਤੇ ਮਿਲੇ ਸੀ।
ਹਾਂਜੀ, ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ। ਇਹਦੇ ਇਹਦੇ ਵੀਡੀਓ ਬਣਾਉਣ ਦਾ ਇਹਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ, ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ, ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕੁਐਸਟ ਆਈ। ਇਹਨੇ ਪਹਿਲੇ ਕੀਤੀ ਨਹੀਂ, ਫਿਰ ਉਹਨੇ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ।
ਹੂੰ
ਇਹਨੇ ਅੱਗੋਂ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ, ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਅਬ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ।
ਹੂੰ
ਅੱਗੇ ਫਸਟ ਈਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ।
ਹੂੰ ਤੇ ਹੁਣ ਬ- ਅਹ ਬੇਟਾ ਜਿਹੜਾ ਵਾ ਉਹ ਕਿੱਥੇ ਆ? ਕਿ ਉਹ ਕੇਸ ਦਰਜ ਹੋਇਆ, ਹੁਣ ਕਿੱਥੇ ਨੇ ਬੇ- ਬੇਟਾ ਤੁਹਾਡੇ ਕਿੱਥੇ ਨੇ?
ਸਰ, ਉਹ ਅਰੈਸਟ ਹੈ ਜੀ, ਚਾਰ ਸੌ ਅਠਾਨਵੇਂ ਦਾ ਪਰਚਾ ਹੋ ਚੁੱਕਿਆ ਉਹਦੇ ਤੇ, ਹੁਣ ਉਹਦੀ ਬੇਲ ਲਾਈ ਹੋਈ ਹੈ।
ਉਹਨਾਂ ਦਾ ਕੀ ਸੁਣੋ
ਹਾਂਜੀ
ਸ਼ੋਰ।
ਹਿਸਾਬ
ਹਾਂਜੀ, ਉਹ ਉਹਦੇ ਤੇ ਅ, ਫਿਲਹਾਲ ਡੀ ਡਿਵੀਜ਼ਨ ਵੂਮਨ ਸੈੱਲ ਦੇ ਵਿੱਚ ਉਹਦੇ ਕੇਸ ਹੋਇਆ ਚਾਰ ਸੌ ਅਠਾਨਵੇਂ ਦਾ ਤੇ ਇਸ ਵੇਲੇ ਉਹ ਅਰੈਸਟ ਹੀ ਹੈ ਜੀ।
ਜੀ। ਅ- ਅਕਸਰ ਹੀ
ਲੜਕਾ ਪੁਲਿਸ ਕਸਟਡੀ 'ਚ ਹੈਗਾ ਜੀ?
ਨਹੀਂ, ਤੇ ਅਸੀਂ ਉਹਦੀ ਬੇਲ ਲਗਾਈ ਹੈ, ਹੁਣ ਦੇਖੋ ਹੁਣ।
ਹਾਂਜੀ।
ਅਕਸਰ ਹੀ ਇਸ ਤਰ੍ਹਾਂ ਦੇ ਲੋਕ ਬੱਚੇ ਜਿਹੜੇ ਨੇ ਉਹ ਅ, ਬਹਿਕਾਵੇ ਚ ਆ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬਹਿਕਾਵੇ ਚ ਆਇਆ ਕਿ ਏਜ ਹੀ ਇਦਾਂ ਦੀ ਹੁੰਦੀ ਹੈ ਕਿ ਇਸ ਸਾਈਡ ਨੂੰ ਚਲੇ ਜਾਂਦੇ ਆ?
ਹਾਂਜੀ, ਨਹੀਂ, ਬਹਿਕਾਵੇ 'ਚ ਵੀ ਆਇਆ ਤੇ ਏਜ ਹੀ ਇਹੋ ਜਿਹੀ ਹੈ। ਹੁਣ ਅਸੀਂ ਆਪਣਾ ਸੋਚੀਏ ਵੀ ਉੱਨੀ ਸਾਲ 'ਚ ਸਾਨੂੰ ਕੀ ਪਤਾ ਸੀ, ਕੁਛ ਵੀ ਨਹੀਂ ਸੀ। ਉੱਨੀ ਵੀਹ ਸਾਲ 'ਚ ਸਾਨੂੰ ਪਤਾ ਨਹੀਂ, ਸਾਨੂੰ ਪਤਾ ਲੱਗਾ ਚੌਵੀ ਪੰਜੀ ਸਾਲ ਤੋਂ ਬਾਅਦ।
ਹੂੰ।
ਇਸ
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੀ ਇਸ ਤਰ੍ਹਾਂ ਗੱਲਬਾਤ ਚੱਲਣ ਦੀ?
ਨਹੀਂ, ਕੁਛ ਨਹੀਂ ਪਤਾ ਲੱਗਾ। ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੋਹਕਮਪੁਰੇ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ ਤੇ ਰੇਪ ਦਾ ਕੇਸ ਬਣ ਰਿਹਾ ਤਿੰਨ ਸੌ ਛਿਹੱਤਰ ਦਾ। ਅਸੀਂ ਤੇ ਹੈਰਾਨ ਹੋ ਗਏ, ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਬਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਹੀ ਨਹੀਂਗਾ, ਕਿਵੇਂ ਹੋ ਗਿਆ?
ਮੋਹਕਮਪੁਰੇ ਥਾਣੇ ਜਾਣ ਤੋਂ ਪਹਿਲਾਂ ਤਿੰਨ ਚਾਰ ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰੇ ਨੇ, ਉਸ ਟਾਈਮ ਤੁਸੀਂ ਤੁਹਾਨੂੰ ਪਤਾ ਲੱਗਾ ਬੇਟਾ ਕਿੱਥੇ ਹੈ?
ਨਾ, ਕੁਛ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ
ਜਦੋਂ ਦੋਵਾਂ ਦਾ ਵਿਆਹ ਹੋਇਆ, ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਮਰਜ਼ੀ ਨਾਲ?
ਨਹੀਂ, ਕੋਈ ਜਾਣਕਾਰੀ ਨਹੀਂ ਸੀ। ਨਾ ਅਸੀਂ ਗਏ ਹਾਂ ਤੇ ਨਾ ਲੜਕੀ। ਅਸੀਂ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਹੇ ਹਾਂ ਬਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ, ਇਹਦਾ ਸਕੈਨ ਕਰੋ, ਇੱਕ ਵਾਰੀ ਉਹਦੇ ਵੀ ਮਾਂ ਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ, ਪੁੱਛੀਏ ਕੀ ਗੱਲ ਹੈ ਕੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸੁਣਿਆ। ਸਿਰਫ ਸਾਡੇ ਤੇ ਪ੍ਰੈਸ਼ਰ ਸੀ ਜਾਂ ਤਿੰਨ ਸੌ ਛਿਹੱਤਰ ਦਾ ਪਰਚਾ ਜਾਂ ਵਿਆਹ ਤੇ ਜਾਂ ਵੀਹ ਸਾਲ ਦੀ ਕੈਦ 'ਚ ਤੇ ਛੇ ਸਾਲ ਲੜਕਾ ਤੁਹਾਨੂੰ ਅਹ, ਬੇਲ ਨਹੀਂ ਹੈਗੀ ਇਹਦੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ।
ਹੂੰ ਜੀ
ਅਸੀਂ ਡਰ ਗਏ ਵੀ ਇਹ ਛੇ ਵੀਹ ਸਾਲ ਅਸੀਂ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ, ਵੀਹ ਸਾਲ ਤੋਂ ਬਾਅਦ ਜੇ ਆਏਗਾ ਤੁਹਾਨੂੰ ਕੀ ਪਤਾ ਲੱਗੇ। ਫਿਰ ਇਸ ਕਰਕੇ ਅਸੀਂ ਕਿਹਾ ਸਾਨੂੰ ਨਹੀਂ ਪਤਾ ਜੀ, ਜੋ ਮਰਜ਼ੀ ਫਿਰ ਹੋਵੇ।
ਜੀ, ਹੁਣ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਅਸੀਂ ਮੀਡੀਆ ਅੱਗੇ ਇਹੋ ਹੀ ਮੰਗ ਕਰਦੇ ਹਾਂ ਕਿ ਇੱਕ ਤੇ ਸਾਡੇ ਅ, ਲੜਕੇ ਤੇ ਜਿਹੜਾ ਚਾਰ ਸੌ ਅਠਾਨਵੇਂ ਏ ਦਾ ਪਰਚਾ ਹੈ, ਉਹਨੂੰ ਰੱਦ ਕੀਤਾ ਜਾਵੇ। ਦੂਸਰਾ ਇਸ ਅ, ਲ- ਇਹ ਜਿਹੜੀ ਹੈਗੀ ਹੈ, ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ, ਇਸ ਕੁੜੀ ਤੇ ਕਾਰਵਾਈ ਹੋਵੇ, ਇਹਦੀ ਬੈਕਗ੍ਰਾਉਂਡ ਸਾਰੀ ਵੇਖੇ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਅ, ਨਾ ਫਸਣ, ਲੜਕੀਆਂ ਦਾ ਬਚਾਅ ਹੋਵੇ।
ਠੀਕ ਹੈ, ਠੀਕ ਹੈ।